ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਦੀ ਸਖਤ ਕਾਰਵਾਈ ਤੋਂ ਪਾਕਿਸਤਾਨ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ। ਇਸ ਤੋਂ ਬਾਅਦ ਲਗਾਤਾਰ ਪਾਕਿਸਤਾਨੀ ਨੇਤਾਵਾਂ ਦੇ ਵੱਲੋਂ ਭਾਰਤ ਨੂੰ ਗਿੱਦੜ ਭਪਕੀਆਂ ਮਾਰੀਆਂ ਜਾ ਰਹੀਆਂ ਨੇ, ਪਰ ਜਦੋਂ ਗੱਲ ਨਾ ਬਣੀ ਦਿਖਦੀ ਹੈ ਤਾਂ ਹੁਣ ਪਾਕਿਸਤਾਨ ਦੇ ਵੱਲੋਂ ਆਪਣੇ ਪੁਰਾਣੇ ਦੋਸਤ ਚੀਨ ਨੂੰ ਮਦਦ ਦੀ ਗੁਹਾਰ ਲਗਾਈ ਗਈ ਹੈ। ਉਹ ਸਿੰਧੂ ਦੇ ਬਦਲੇ ਬ੍ਰਹਮਪੁੱਤਰ ਦਾ ਪਾਣੀ ਰੋਕੇ, ਅਜਿਹਾ ਚੀਨ ਨੂੰ ਪਾਕਿਸਤਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ, ਜਿਸ ਨੂੰ ਨਾਰਥ ਇੰਡੀਆ ਦੀ ਲਾਈਫ ਲਾਈਨ ਵੀ ਕਿਹਾ ਜਾਂਦਾ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਚੀਨ ਵਾਕਈ ਭਾਰਤ ਨੂੰ ਫਰੰਟ ਵਾਰ ਵਿੱਚ ਉਲਝਾਉਣ ਦੀ ਕੋਸ਼ਿਸ਼ ਕਰੇਗਾ? ਜੇਕਰ ਹਾਂ, ਤਾਂ ਫਿਰ ਕੀ ਨਤੀਜਾ ਹੋਵੇਗਾ? ਇਸ ਦੇ ਲਈ ਦੇਖੋ ਸਾਡੀ ਇਹ ਖਾਸ ਰਿਪੋਰਟ। ਪਹਿਲਗਾਮ ਹਮਲੇ ਤੋਂ ਬਾਅਦ ਤੁਰੰਤ ਭਾਰਤ ਵੱਲੋਂ ਵੱਡੀ ਕਾਰਵਾਈ ਕਰਦਿਆਂ ਸਿੰਧੂ ਨਦੀ ਦਾ ਪਾਣੀ ਰੋਕ ਦਿੱਤਾ ਗਿਆ, ਜਿਸ ਦੇ ਨਾਲ ਪਾਕਿਸਤਾਨ ਸਰਕਾਰ ਨੂੰ ਭਾਜੜਾਂ ਪਈਆਂ ਹੋਈਆਂ ਨੇ। ਜਦੋਂ ਪਾਕਿਸਤਾਨ ਦਾ ਕੋਈ ਹੋਰ ਚਾਰਾ ਨਹੀਂ ਚੱਲਿਆ ਤਾਂ ਉਹ ਹੁਣ ਆਪਣੇ ਦੋਸਤ ਚੀਨ ਦੇ ਕੋਲੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ ਅਤੇ ਨਾਰਥ ਇੰਡੀਆ ਦੀ ਲਾਈਫ ਲਾਈਨ ਮੰਨੇ ਜਾਂਦੇ ਬ੍ਰਹਮਪੁੱਤਰ ਦਰਿਆ ਦਾ ਪਾਣੀ ਰੋਕਣ ਨੂੰ ਆਖ ਰਿਹਾ ਹੈ। ਜੇਕਰ ਚੀਨ ਨੇ ਪਾਕਿਸਤਾਨ ਦੇ ਆਖੇ ਲੱਗ ਅਜਿਹਾ ਕੀਤਾ ਤਾਂ ਇਸ ਦਾ ਅੰਜਾਮ ਇਕੱਲੇ ਭਾਰਤ ਲਈ ਹੀ ਨਹੀਂ, ਬਲਕਿ ਤਿੰਨੇ ਦੇਸ਼ਾਂ ਦੇ ਲਈ ਹੀ ਬਹੁਤ ਖਤਰਨਾਕ ਸਾਬਤ ਹੋਵੇਗਾ। ਦਰਅਸਲ ਭਾਰਤ ਨੇ ਹਾਲ ਹੀ ਦੇ ਵਿੱਚ ਸਿੰਧੂ ਜਲ ਸੰਧੀ ਨੂੰ ਰੱਦ ਕਰ ਦਿੱਤਾ ਹੈ, ਜੋ ਉੱਨੀ ਸੌ ਸੱਠ ਦੇ ਵਿੱਚ ਵਰਲਡ ਬੈਂਕ ਦੀ ਵਿਚੋਲਗੀ ਦੇ ਨਾਲ ਬਣੀ ਸੀ। ਇਸ ਸੰਧੀ ਦੇ ਤਹਿਤ ਭਾਰਤ ਨੇ ਉਦਾਰਤਾ ਦਿਖਾਉਂਦਿਆਂ ਪਾਕਿਸਤਾਨ ਨੂੰ ਸਿੰਧੂ ਬੇਸਿਨ ਦੇ ਅੱਸੀ ਫੀਸਦੀ ਤੋਂ ਜ਼ਿਆਦਾ ਪਾਣੀ ਦਾ ਅਧਿਕਾਰ ਦਿੱਤਾ ਸੀ, ਪਰ ਹੁਣ ਅੱਤਵਾਦੀ ਅਤੇ ਲਗਾਤਾਰ ਦੁਸ਼ਮਣੀ ਦੇ ਚਲਦਿਆਂ ਭਾਰਤ ਨੇ ਇਸ ਇਤਿਹਾਸਕ ਸੰਧੀ ਨੂੰ ਪੁਨਰ ਵਿਚਾਰ ਕਰਕੇ ਪਾਕਿਸਤਾਨ ਨੂੰ ਵੱਡਾ ਝਟਕਾ ਦੇ ਦਿੱਤਾ ਹੈ। ਸਿੰਧੂ ਜਲ ਦਾ ਵਹਾਅ ਰੁਕਣ ਦੇ ਨਾਲ ਪਾਕਿਸਤਾਨ ਦੀ ਖੇਤੀ, ਊਰਜਾ ਪੈਦਾਵਾਰ ਅਤੇ ਪਾਣੀ ਦੇ ਪੀਣ ਦੀ ਸਪਲਾਈ ਤੇ ਵੀ ਸਿੱਧਾ ਅਸਰ ਹੋਇਆ ਹੈ। ਹਾਲਾਂਕਿ ਇਸ ਦਾ ਤੁਰੰਤ ਪ੍ਰਭਾਵ ਨਹੀਂ ਦਿਸੇਗਾ, ਪਰ ਲੰਮੇ ਸਮੇਂ ਦੇ ਵਿੱਚ ਪਾਕਿਸਤਾਨ ਦੇ ਲਈ ਇਹ ਇੱਕ ਗੰਭੀਰ ਸੰਕਟ ਬਣ ਸਕਦਾ ਹੈ। ਦਰਅਸਲ ਭਾਰਤ ਇਕੱਠੇ ਹੀ ਦੋ ਮੋਰਚਿਆਂ ਤੇ ਚੁਣੌਤੀ ਝੱਲ ਰਿਹਾ ਹੈ, ਇੱਕ ਪਾਕਿਸਤਾਨ ਦੇ ਨਾਲ ਸਿੰਧੂ ਜਲ ਸੰਧੀ ਵਿਵਾਦ ਅਤੇ ਦੂਜਾ ਚੀਨ ਦੇ ਨਾਲ ਬ੍ਰਹਮਪੁੱਤਰ ਨਦੀ ਤੇ ਰਣਨੀਤਿਕ ਟਕਰਾਅ। ਕੁਝ ਮੀਡੀਆ ਦੇ ਵਿੱਚ ਆ ਰਹੀਆਂ ਖਬਰਾਂ ਦੀ ਮੰਨੀਏ ਤਾਂ ਖਬਰਾਂ ਮੁਤਾਬਕ ਪਾਕਿਸਤਾਨ ਹੁਣ ਚੀਨ ਨੂੰ ਅਪੀਲਾਂ ਕਰ ਰਿਹਾ ਹੈ ਕਿ ਉਹ ਭਾਰਤ ਦਾ ਪਾਣੀ ਰੋਕ ਕੇ ਉਸ ਨੂੰ ਸਬਕ ਸਿਖਾਏ। ਆਓ ਹੁਣ ਜ਼ਰਾ ਬ੍ਰਹਮਪੁੱਤਰ ਨਦੀ ਦੀ ਭਾਰਤ ਲਈ ਮਹੱਤਤਾ ਤੇ ਵੀ ਇੱਕ ਝਾਤ ਮਾਰ ਲੈਂਦੇ ਹਾਂ।
ਬ੍ਰਹਮਪੁੱਤਰ ਨਦੀ ਭਾਰਤ ਦੇ ਪੂਰਬ ਉੱਤਰ ਰਾਜਾਂ, ਖਾਸ ਕਰਕੇ ਅਰੁਣਾਚਲ ਪ੍ਰਦੇਸ਼ ਅਤੇ ਅਸਾਮ ਦੇ ਲਈ ਬੇਹੱਦ ਮਹੱਤਵਪੂਰਨ ਹੈ। ਇੱਕ ਰਿਪੋਰਟ ਦੀ ਮੰਨੀਏ ਤਾਂ ਰਿਪੋਰਟ ਮੁਤਾਬਕ ਇਹ ਨਾ ਸਿਰਫ ਖੇਤੀ ਅਤੇ ਜਲ ਸਪਲਾਈ ਦਾ ਪ੍ਰਮੁੱਖ ਸਰੋਤ ਹੈ, ਬਲਕਿ ਹਾਈਡਰੋ ਪਾਵਰ ਪ੍ਰੋਜੈਕਟਾਂ ਦੇ ਲਈ ਵੀ ਬੇਹੱਦ ਅਹਿਮ ਹੈ। ਭਾਰਤ ਦੇ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ ਲੱਖਾਂ ਕਿਸਾਨ, ਮਛੇਰੇ ਅਤੇ ਉਦਯੋਗ ਬ੍ਰਹਮਪੁੱਤਰ ਨਦੀ ਦੇ ਉੱਪਰ ਨਿਰਭਰ ਕਰਦੇ ਨੇ। ਇੱਕ ਮੀਡੀਆ ਰਿਪੋਰਟ ਮੁਤਾਬਕ ਚੀਨ ਤਿੱਬਤ ਦੇ ਮੈਡੋਗ ਖੇਤਰ ਦੇ ਵਿੱਚ ਬ੍ਰਹਮਪੁੱਤਰ ਤੇ ਇੱਕ ਵਿਸ਼ਾਲ ਡੈਮ ਬਣਾਉਣ ਦੀ ਤਿਆਰੀ ਦੇ ਵਿੱਚ ਹੈ। ਇਹ ਡੈਮ ਥ੍ਰੀ ਗੋਰਜਸ ਡੈਮ ਤੋਂ ਵੀ ਵੱਡਾ ਹੋ ਸਕਦਾ ਹੈ, ਜਿਸ ਨਾਲ ਚੀਨ ਨੂੰ ਊਰਜਾ ਪੈਦਾਵਾਰ ਦੇ ਨਾਲ-ਨਾਲ ਬ੍ਰਹਮਪੁੱਤਰ ਦੇ ਪਾਣੀ ਵਹਾਅ ਤੇ ਵੀ ਕੰਟਰੋਲ ਮਿਲ ਜਾਵੇਗਾ। ਚੀਨ ਨੇ ਅਧਿਕਾਰਕ ਵੱਡੇ ਪੱਧਰ ਦੇ ਉੱਪਰ ਇਹ ਆਖਿਆ ਹੈ ਕਿ ਡੈਮ ਦੇ ਨਾਲ ਭਾਰਤ ਵਿੱਚ ਪਾਣੀ ਦੇ ਵਹਾਅ ਤੇ ਕੋਈ ਨਕਾਰਾਤਮਕ ਅਸਰ ਨਹੀਂ ਪਵੇਗਾ, ਪਰ ਮਾਹਰਾਂ ਦਾ ਮੰਨਣਾ ਹੈ ਕਿ ਭਵਿੱਖ ਦੇ ਵਿੱਚ ਜੇਕਰ ਚੀਨ ਚਾਹੇ ਤਾਂ ਉਹ ਵਹਾਅ ਕੰਟਰੋਲ ਕਰਕੇ ਭਾਰਤ ਨੂੰ ਰਣਨੀਤਿਕ ਤੌਰ ਤੇ ਦਬਾਅ ਦੇ ਵਿੱਚ ਲਿਆ ਸਕਦਾ ਹੈ। ਉਧਰ ਕੁਝ ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਚੀਨ ਬ੍ਰਹਮਪੁੱਤਰ ਨਦੀ ਦਾ ਪਾਣੀ ਰੋਕਦਾ ਹੈ ਜਾਂ ਇਸ ਵਹਾਅ ਦਾ ਬਦਲਦਾ ਹੈ ਤਾਂ ਇਸ ਦਾ ਭਾਰਤ ਤੇ ਕਈ ਤਰੀਕਿਆਂ ਦੇ ਨਾਲ ਪ੍ਰਭਾਵ ਪੈ ਸਕਦਾ ਹੈ, ਜਿਹੜਾ ਕਿ ਇੱਕ ਇੱਕ ਕਰਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨੇ ਆ। ਨੰਬਰ ਇੱਕ, ਮੌਨਸੂਨ ਦੇ ਮੌਸਮ ਦੇ ਵਿੱਚ ਅਚਾਨਕ ਪਾਣੀ ਛੱਡਣ ਦੇ ਨਾਲ ਵੱਡੇ ਪੱਧਰ ਦੇ ਉੱਪਰ ਹੜ੍ਹ ਆ ਸਕਦੇ ਨੇ ਅਤੇ ਬਾਕੀ ਸਮੇਂ ਪਾਣੀ ਰੋਕਣ ਦੇ ਨਾਲ ਸੋਕੇ ਦੇ ਹਾਲਾਤ ਵੀ ਪੈਦਾ ਹੋ ਜਾਣਗੇ। ਨੰਬਰ ਦੋ ਦੀ ਜੇਕਰ ਗੱਲ ਕਰੀਏ ਤੇ ਜੇਕਰ ਪਾਣੀ ਦੇ ਵਹਾਅ ਦੇ ਵਿੱਚ ਤਬਦੀਲੀ ਚੀਨ ਦੇ ਵੱਲੋਂ ਕੀਤੀ ਜਾਂਦੀ ਹੈ ਜਾਂ ਫਿਰ ਤਬਦੀਲੀ ਹੁੰਦੀ ਹੈ ਤਾਂ ਬ੍ਰਹਮਪੁੱਤਰ ਬੇਸਿਨ ਦੇ ਵਿੱਚ ਬਣੇ ਹਾਈਡਰੋ ਪ੍ਰੋਜੈਕਟਾਂ ਦੀ ਸਮਰੱਥਾ ਪ੍ਰਭਾਵਿਤ ਹੋ ਜਾਵੇਗੀ, ਪਰ ਇਹ ਅਸਰ ਸੀਮਤ ਹੋਵੇਗਾ, ਰਾਸ਼ਟਰੀ ਪੱਧਰ ਤੇ ਵਿਨਾਸ਼ਕਾਰੀ ਨਹੀਂ ਹੋਵੇਗਾ, ਕਿਉਂਕਿ ਭਾਰਤ ਦੇ ਕੋਲ ਗੰਗਾ, ਯਮੁਨਾ, ਗੋਦਾਵਰੀ, ਕ੍ਰਿਸ਼ਨਾ ਵਰਗੀਆਂ ਦਰਜਨਾਂ ਨਦੀਆਂ ਮੌਜੂਦ ਨੇ ਜੋ ਪੂਰੀ ਤਰ੍ਹਾਂ ਦੇਸ਼ ਦੇ ਅੰਦਰ ਤੋਂ ਨਿਕਲਦੀਆਂ ਨੇ। ਅਜਿਹੀ ਗੱਲ ਨਹੀਂ ਹੈ ਕਿ ਭਾਰਤ ਇਸ ਦੀ ਕੋਈ ਤਿਆਰੀ ਨਹੀਂ ਕਰ ਰਿਹਾ, ਬਲਕਿ ਭਾਰਤ ਵੀ ਚੀਨ ਦੀ ਹਰ ਚਾਲ ਦਾ ਮੁਕਾਬਲਾ ਕਰਨ ਦੀ ਤਿਆਰੀ ਕਰ ਰਿਹਾ ਹੈ, ਜਿਸ ਦੇ ਤਹਿਤ ਭਾਰਤ ਵੱਲੋਂ ਅਰੁਣਾਚਲ ਪ੍ਰਦੇਸ਼ ਅਤੇ ਅਸਾਮ ਦੇ ਵਿੱਚ ਤੇਜ਼ੀ ਦੇ ਨਾਲ ਜਲ ਭੰਡਾਰਨ ਪ੍ਰੋਜੈਕਟ ਬਣਾਏ ਜਾ ਰਹੇ ਨੇ। ਭਾਰਤ ਵੱਲੋਂ ਚੀਨ ਤੇ ਲਗਾਤਾਰ ਹੜ੍ਹ ਦੇ ਮੌਸਮ ਦੇ ਵਿੱਚ ਪਾਣੀ ਦੇ ਵਹਾਅ ਦਾ ਡਾਟਾ ਸਾਂਝਾ ਕਰਨ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਭਾਰਤ ਕੌਮਾਂਤਰੀ ਮੰਚਾਂ ਤੇ ਵੀ ਚੀਨ ਡੈਮ ਤੋਂ ਨਿਰਮਾਣ ਦੇ ਵਿੱਚ ਪਾਰਦਰਸ਼ਤਾ ਅਤੇ ਡਾਊਨਸਟਰੀਮ ਦੇਸ਼ਾਂ ਦੇ ਅਧਿਕਾਰਾਂ ਦਾ ਸਨਮਾਨ ਕਰਨ ਦੀ ਮੰਗ ਕਰ ਰਿਹਾ ਹੈ।
ਸੋ ਪਾਕਿਸਤਾਨ ਦੀ ਇਹ ਕਲਪਨਾ ਕਿ ਚੀਨ ਦਾ ਪਾਣੀ ਰੋਕ ਕੇ ਉਸ ਨੂੰ ਝੁਕਾ ਦੇਵੇਗਾ, ਹਕੀਕਤ ਤੋਂ ਕੋਹਾਂ ਦੂਰ ਜਾਪਦੀ ਹੈ। ਭਾਰਤ ਅਤੇ ਚੀਨ ਦੇ ਵਿਚਕਾਰ ਵਿਵਾਦ ਸਰਹੱਦਾਂ ਤੱਕ ਸੀਮਤ ਹੈ, ਜਦ ਕਿ ਭਾਰਤ ਅਤੇ ਪਾਕਿਸਤਾਨ ਦੇ ਖਿਲਾਫ ਅੱਤਵਾਦ ਦੇ ਮਸਲੇ ਤੇ ਬੇਹੱਦ ਸਖਤ ਰੁਖ ਦੇ ਵਿੱਚ ਹੈ। ਇਸ ਲਈ ਚੀਨ ਦੇ ਲਈ ਭਾਰਤ ਦੇ ਖਿਲਾਫ ਪਾਣੀ ਨੂੰ ਹਥਿਆਰ ਬਣਾਉਣਾ ਓਨਾ ਆਸਾਨ ਨਹੀਂ ਹੋਵੇਗਾ ਜਿੰਨਾ ਕਿ ਗੁਆਂਢੀ ਮੁਲਕ ਪਾਕਿਸਤਾਨ ਸੋਚ ਰਿਹਾ ਹੈ। ਸੋ ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਹੈ, ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਸਾਂਝੀ ਜ਼ਰੂਰ ਕਰਨਾ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।